ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਪ੍ਰੈਸ ਕਾਨਫਰੰਸ ਸਤਾਰਾਂ ਅਪ੍ਰੈਲ ਨੂੰ ਚੰਡੀਗੜ੍ਹ ਕਿਸਾਨ ਭਵਨ ਵਿਖੇ ਹੋ ਰਹੀ ਸਾਂਝਾ ਮਹਾਜ ਉਸਾਰਨ ਲਈ ਹੋ ਰਹੀ ਇੱਕ ਵੱਡੀ ਮੀਟਿੰਗ ਦੇ ਸਬੰਧ ਵਿੱਚ ਰੱਖੀ ਗਈ ਹੈ ਔਰ ਅੱਜ ਦੀ ਇਸ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਫੂਲ ਤੇ ਡਾਕਟਰ ਦਰਸ਼ਨਪਾਲ ਜੀ, ਇਸੇ ਤਰ੍ਹਾਂ ਮਜ਼ਦੂਰ ਜਥੇਬੰਦੀਆਂ ਵੱਲੋਂ ਮਜ਼ਦੂਰ ਆਗੂ ਰਾਮ ਕੁਮਾਰ ਅਤੇ ਗੋਰਾ ਸਿੰਘ ਮੱਤਾ ਜੀ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਰਮਿੰਦਰ ਸਿੰਘ ਬਾਲਿਆਂਵਾਲੀ, ਹਾਕਮ ਸਿੰਘ ਅਖੰਡ ਕੀਰਤਨੀ ਜਥੇ ਵੱਲੋਂ, ਬਾਬਾ ਚਮਕੌਰ ਸਿੰਘ ਜੀ ਸੰਤ ਸਮਾਜ ਵੱਲੋਂ, ਅਜੇ ਕੁਮਾਰ ਮਿੱਤਲ ਜੀ ਵਪਾਰ ਮੰਡਲ ਵੱਲੋਂ ਔਰ ਪ੍ਰੋਫੈਸਰ ਬਾਬਾ ਸਿੰਘ ਜੀ ਬੁੱਧੀਜੀਵੀ ਵਰਗ ਵੱਲੋਂ ਇਕੱਠੇ ਹੋ ਕੇ ਜਿਹੜੀ ਇਹ ਸਾਂਝੀ ਕਾਨਫਰੰਸ ਹੈ ਔਰ ਖਾਸ ਤੌਰ ਤੇ ਸੁਖਜੀਤ ਸਿੰਘ ਡਾਲਾ, ਰਮਨਜੀਤ ਤੇ ਮੇਜਰ ਸਿੰਘ, ਜਿਹੜੇ ਕਿ ਯੂਨਾਈਟਿਡ ਅਕਾਲੀ ਦਲ ਵੱਲੋਂ, ਕੌਮੀ ਇਨਸਾਫ ਮੋਰਚੇ ਵੱਲੋਂ ਕੌਮੀ ਇਨਸਾਫ ਮੋਰਚੇ ਦੇ ਬੁਲਾਰੇ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ ਤੇ ਦਾਸ ਬਲਵਿੰਦਰ ਸਿੰਘ, ਇਹ ਸਾਂਝੀ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਹੈ, ਇਹ ਸਤਾਰਾਂ ਤਰੀਕ ਨੂੰ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਉੱਤੇ ਇੱਕ ਸਾਂਝਾ ਮਹਾਜ ਉਸਾਰਨ ਲਈ ਅਲੱਗ-ਅਲੱਗ ਪਲੇਟਫਾਰਮਾਂ ਤੋਂ ਲੜ ਰਹੀਆਂ ਸਮੁੱਚੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਅਗਲਾ ਪ੍ਰੋਗਰਾਮ ਉਲੀਕਣ ਸੰਬੰਧੀ ਹੈ। ਜਿਵੇਂ ਕਿ ਆਪਾਂ ਪਿਛਲੇ ਸਮੇਂ 'ਚ ਦੇਖਿਆ ਹੀ ਹੈ ਕਿ ਪੰਜਾਬ ਤੇ ਕੇਂਦਰ ਸਰਕਾਰ ਨੇ ਨਾ ਤਾਂ ਸਵਾ ਦੋ ਸਾਲ ਤੋਂ ਲਗਾਤਾਰ ਚੱਲ ਰਹੇ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਵੱਲ ਕੋਈ ਧਿਆਨ ਦਿੱਤਾ ਹੈ, ਜਦ ਕਿ ਦੇਖਿਆ ਜਾਵੇ ਤਾਂ ਉਹ ਸਾਰੀਆਂ ਮੰਗਾਂ ਜਿਹੜੀਆਂ ਮੁੱਢਲੇ ਤੌਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ, ਜਿਹਦੇ ਸੰਬੰਧੀ ਸਿੱਟਾਂ ਵੀ ਬਣੀਆਂ ਔਰ ਉਹਨਾਂ ਸਿੱਟਾਂ ਨੇ ਪਰਚੇ ਵੀ ਦਰਜ ਕੀਤੇ, ਪਰੰਤੂ ਉਹਨਾਂ ਉੱਤੇ ਕੋਈ ਅਮਲੀ ਕਾਰਵਾਈ ਨਹੀਂ ਹੋਈ। ਕੋਟਕਪੂਰਾ ਬਹਿਬਲ ਗੋਲੀਕਾਂਡ ਸੰਬੰਧੀ ਵੀ ਵਿਧਾਨ ਸਭਾ ਦੇ ਵਿੱਚ ਸਿੱਟ ਬਣਾਈ ਗਈ, ਕਾਰਜਪਾਲਿਕਾ ਨੇ ਕੰਮ ਕੀਤਾ, ਸਿੱਟ ਨੇ ਜਿਹੜੀਆਂ ਫਾਈਂਡਿੰਗ ਦਿੱਤੀਆਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਸੇ ਤਰ੍ਹਾਂ ਪਿਛਲੇ ਲੰਬੇ ਸਮੇਂ ਤੋਂ, ਤੀਹ ਤੋਂ ਬੱਤੀ ਸਾਲਾਂ ਤੋਂ ਜਿਹੜੇ ਸਿੱਖ ਨੌਜਵਾਨ ਜੋ ਅੱਜ ਬਜ਼ੁਰਗ ਹੋ ਚੁੱਕੇ ਆ ਔਰ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਨਾ ਛੱਡੇ ਜਾਣਾ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਜਿਨ੍ਹਾਂ ਤੇ ਕੋਈ ਸਰਕਾਰ ਦਾ ਪੈਸਾ ਨਹੀਂ ਲੱਗਦਾ, ਕੇਵਲ ਸੰਵਿਧਾਨ ਤੇ ਕਾਨੂੰਨ ਅਨੁਸਾਰ ਨਿਆਂ ਦੇਣਾ ਹੈ, ਉਹਨਾਂ ਪ੍ਰਤੀ ਵੀ ਅਣਦੇਖੀ ਕੀਤੀ ਗਈ। ਇਸੇ ਤਰ੍ਹਾਂ ਬਹੁਤ ਵੱਡਾ ਕਿਸਾਨੀ ਅੰਦੋਲਨ ਜਿਹੜਾ ਸੀ, ਦਿੱਲੀ ਦੀ ਜਿੱਤ ਤੋਂ ਬਾਅਦ ਵਾਅਦਿਆਂ ਦੇ ਬਾਵਜੂਦ ਸਰਕਾਰ ਨੇ ਜਦੋਂ ਉਹਨਾਂ ਦੀ ਪੂਰਤੀ ਨਹੀਂ ਕੀਤੀ, ਤਾਂ ਕਿਸਾਨ ਜਥੇਬੰਦੀਆਂ ਦੇ ਮੋਰਚਿਆਂ ਨੂੰ ਪੈਰੋਂ ਉਖੇੜਨ ਲਈ ਸਰਕਾਰ ਨੇ ਬਹੁਤ ਹੀ ਘਟੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਅਖਲਾਕ ਤੋਂ ਗਿਰ ਕੇ ਉਹਨਾਂ ਨਾਲ ਜੋ ਵਤੀਰਾ ਕੀਤਾ। ਸੋ ਅੱਜ ਸਮੇਂ ਦੀ ਲੋੜ ਮੁਤਾਬਕ ਕਿਸਾਨ ਆਗੂਆਂ ਦੀ ਸਲਾਹ ਦੇ ਨਾਲ ਕੌਮੀ ਇਨਸਾਫ ਮੋਰਚੇ ਨੇ ਇਹ ਇੱਕ ਵਿਸ਼ੇਸ਼ ਯਤਨ ਕੀਤਾ ਸਤਾਰਾਂ ਅਪ੍ਰੈਲ ਦੀ ਚੰਡੀਗੜ੍ਹ ਕਿਸਾਨ ਭਵਨ ਦੀ ਮੀਟਿੰਗ ਦਾ। ਤਾਂ ਹੁਣ ਮੈਂ ਬੇਨਤੀ ਕਰੂੰਗਾ ਕਿ ਉਹਦੇ ਸੰਬੰਧੀ ਤੁਸੀਂ ਬੋਲੋਗੇ,
ਡਾਕਟਰ ਦਰਸ਼ਨ
ਡਾਕਟਰ ਦਰਸ਼ਨਪਾਲ ਜੀ ਹੁਰੀ ਜਿਹੜੇ ਹੈਗੇ ਆ ਤੇ ਸੁਰਜੀਤ ਸਿੰਘ ਫੂਲ ਜੀ, ਉਹ ਵਾਰੀ ਸਿਰ ਆਪਣੇ ਵਿਚਾਰ ਰੱਖਣਗੇ। ਧੰਨਵਾਦ।
ਸਰਦਾਰ ਬਲਵਿੰਦਰ ਸਿੰਘ ਜੀ ਨੇ ਪਹਿਲਾਂ ਇਹਦੀ ਵਿਆਖਿਆ ਸਾਰੀ ਕਰਤੀ ਜੋ ਸਤਾਰਾਂ ਅੱਜ ਵਾਲੀ ਮੀਟਿੰਗ ਦਾ, ਪ੍ਰੈਸ ਕਾਨਫਰੰਸ ਦਾ ਮਨੋਰਥ ਹੈ। ਅਸੀਂ ਜੋ ਇਸ ਸਾਂਝੀ ਪ੍ਰੈਸ ਕਾਨਫਰੰਸ ਸ਼ਾਮਲ ਹੋਏ ਆ ਕਿਸਾਨ ਆਗੂਆਂ ਦੇ ਤੌਰ ਤੇ, ਅਸੀਂ ਇਹ ਨੋਟ ਕੀਤਾ, ਅਸੀਂ ਜੋ ਕਿਸਾਨ ਅੰਦੋਲਨ ਤੁਸੀਂ ਵੇਖਿਆ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਸਵਾ ਸਾਲ ਤੋਂ ਚੱਲ ਰਿਹਾ, ਜਿਹੇ ਜਿਹਾ ਉਹਦੇ ਪ੍ਰਤੀ ਰਵੱਈਆ ਹੈ, ਜਾਂ ਇਕੱਲਾ ਕਿਸਾਨ ਅੰਦੋਲਨ ਪ੍ਰਤੀ ਨਹੀਂ, ਜਿਵੇਂ ਇਹਨਾਂ ਨੇ ਦੱਸਿਆ ਵੀ ਸਾਰੇ ਵਰਗਾਂ ਪ੍ਰਤੀ ਸਰਕਾਰ ਦਾ ਇੱਕ ਅਣਸੁਣੀ ਕਰਨ ਵਾਲਾ ਹੀ ਰਵੱਈਆ ਨਹੀਂ, ਸਗੋਂ ਪੰਜਾਬ ਨੂੰ ਇੱਕ ਪੁਲਿਸ ਰਾਜ ਦੇ ਵਿੱਚ ਬਦਲ ਕੇ, ਪੰਜਾਬ ਦੇ ਰਾਜ ਨੂੰ ਪੁਲਿਸ ਰਾਜ ਵਿੱਚ ਬਦਲ ਕੇ ਬਲ ਪ੍ਰਯੋਗ ਕਰਕੇ ਸਾਰਿਆਂ ਦੀ ਜਿਹੜੀ ਜ਼ਬਾਨ ਹੈ ਬੰਦ ਕਰਾਉਣ ਵਾਲਾ ਉਹਨਾਂ ਨੇ ਰਾਹ ਅਖਤਿਆਰ ਕੀਤਾ ਹੋਇਆ। ਉਹ ਵੈਸੇ ਉਹਨਾਂ ਨੂੰ ਭੁਲੇਖਾ, ਇਹ ਇਹ ਪੰਜਾਬ ਹੈ, ਉਹ ਪੰਜਾਬ ਦੇ ਇਤਿਹਾਸ ਤੋਂ, ਪੰਜਾਬ ਦੇ ਵਿਰਸੇ ਤੋਂ ਮੈਨੂੰ ਲੱਗਦਾ ਭੁੱਲਦੇ ਨੇ ਉਹ। ਕੇਜਰੀਵਾਲ ਨੂੰ ਪਤਾ ਨਹੀਂ ਇਸ ਦਾ ਵੀ ਇੱਥੇ ਜਿੰਨਾ ਵੀ ਜ਼ਬਰ ਹੋਇਆ, ਜਦੋਂ ਵੀ ਕਿਸੇ ਮੂਵਮੈਂਟ ਤੇ ਜ਼ਬਰ ਹੋਇਆ, ਜ਼ਬਰ ਨਾਲ ਕਦੇ ਕੋਈ ਮੂਵਮੈਂਟ ਨਹੀਂ ਦਬੀ ਜਿੰਨਾ ਚਿਰ ਉਹਨਾਂ ਦੀਆਂ ਮਸਲਿਆਂ ਦਾ ਸੋਲਿਊਸ਼ਨ ਹੈ ਜਾਂ ਉਹਨਾਂ ਦਾ ਹੱਲ ਨਹੀਂ ਹੋਇਆ। ਸੋ ਇਸ ਕਰਕੇ ਉਹਨਾਂ ਨੇ ਭਰਮ ਪਾਲਿਆ। ਕਿਸਾਨ ਅੰਦੋਲਨ ਨੂੰ ਮੀਟਿੰਗ ਦੇ ਵਿੱਚ ਸੱਦ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ, ਉਸ ਤੋਂ ਬਾਅਦ ਖੁਦ ਪੰਜਾਬ ਦੇ ਤਿੰਨ ਮੰਤਰੀਆਂ ਨੇ ਕਿਹਾ ਵੀ ਸਾਡਾ ਕੋਈ ਬਲ ਪ੍ਰਯੋਗ ਕਰਨ ਦਾ ਪ੍ਰੋਗਰਾਮ ਨਹੀਂ, ਅਸੀਂ ਤਾਂ ਤਸਕਰਾਂ ਨੂੰ ਫੜਨ ਦੀ ਖਾਤਰ ਪੁਲਿਸ ਲਾਈ ਹੈ। ਉਹ ਸਾਰਾ ਜਿਹੜਾ ਸਮਾਨ ਚੋਰੀ ਕਰਵਾਇਆ ਲੱਖਾਂ ਦਾ, ਟਰਾਲੀਆਂ ਚੋਰੀ ਕਰਾਇਆ, ਇਹ ਵੀ ਕਿਹਾ ਵੀ ਸਾਡੀ ਵੀਡੀਓ ਕਾਨਫਰੰਸਿੰਗ ਕੀਤੀ ਹੈ ਅਸੀਂ ਉਹ। ਸੋ ਇਹ ਕਰਕੇ ਇੱਕ ਅਖਲਾਕਹੀਣਤਾ ਦਾ ਉਹਨਾਂ ਨੇ ਸਬੂਤ ਦਿੱਤਾ। ਅਸੀਂ ਆਪਣੀਆਂ ਕਿਸਾਨ ਅੰਦੋਲਨ ਦੀਆਂ ਮੰਗਾਂ ਤੇ ਵੀ ਲੜ ਰਹੇ ਹਾਂ, ਇਹ ਨਹੀਂ ਵੀ ਕੋਈ ਅੰਦੋਲਨ ਬੰਦ ਹੋ ਗਿਆ। ਤੁਸੀਂ ਵੇਖ ਹੀ ਰਹੇ ਹੋ ਪਿੰਡ ਪਿੰਡ ਜਿਹੜਾ ਇਹਨਾਂ ਦੇ ਐਮਐਲਏ ਨਾਲ, ਇਹਨਾਂ ਦੇ ਮੰਤਰੀਆਂ ਦੇ ਨਾਲ ਸਲੂਕ ਹੋ ਰਿਹਾ, ਬੋਲਤੀ ਬੰਦ ਹੋ ਰਹੀ ਹੈ, ਕੋਈ ਜਵਾਬ ਨਹੀਂ ਆ ਰਿਹਾ ਉਹਨਾਂ ਨੂੰ। ਸੱਤ ਸਵਾਲ ਅਸੀਂ ਉਹਨਾਂ ਨੂੰ ਕੱਢੇ ਆ ਵੀ ਤੁਸੀਂ ਦੱਸੋ ਵੀ ਇਹ ਸੱਤੇ ਕਿਵੇਂ, ਜਾਇਜ਼ ਕਿਵੇਂ ਹੈ। ਇੱਕ ਦਾ ਵੀ ਉਹਨਾਂ ਤੋਂ ਜਵਾਬ ਨਹੀਂ ਆ ਰਿਹਾ। ਉਹ ਕਹਿੰਦੇ ਵੀ ਕੋਈ ਨਹੀਂ, ਤੁਹਾਨੂੰ ਇੱਥੇ ਨਹੀਂ, ਤੁਹਾਨੂੰ ਲੁਕਣਾ ਪਊਗਾ, ਤੁਹਾਨੂੰ ਆਪਣੀਆਂ ਪਲੇਟਾਂ ਜਿਹੜੇ ਨੇ, ਪਲੇਟਾਂ ਨੇ, ਆਪਣੀਆਂ ਝੰਡੀਆਂ ਨੇ, ਆਪਣੀਆਂ ਲਾਹੁਣੀਆਂ ਪੈਣਗੀਆਂ। ਸੋ ਅਸੀਂ ਪਰ ਇਹ ਨਾਲ ਜਿਹੜਾ ਦੂਸਰੇ ਪਾਸੇ ਸਵਾ ਇਹ ਸਵਾ ਦੋ ਸੌ ਦੋ ਸਾਲਾਂ ਦਾ ਹੋ ਗਿਆ ਕੌਮੀ ਇਨਸਾਫ ਮੋਰਚਾ ਤਿੰਨ ਮੰਗਾਂ ਨੂੰ ਲੈ ਕੇ, ਉਹਦੇ ਪ੍ਰਤੀ ਵੀ ਅਣਸੁਣੀ ਹੈ। ਉਹਦੀਆਂ ਵੀ ਮੰਗਾਂ ਜਾਇਜ਼ ਹੈ ਕਾਨੂੰਨੀ ਪੱਖ ਤੋਂ, ਅਖਲਾਕੀ ਪੱਖ ਤੋਂ, ਸਾਰੇ ਪੱਖਾਂ ਤੋਂ। ਸੁਪਰੀਮ ਕੋਰਟ ਤੱਕ ਦੀਆਂ ਹਦਾਇਤਾਂ ਹੈਗੀਆਂ ਨੇ ਵੀ ਜੇ ਪੰਜਾਬ ਸਰਕਾਰ ਕਹਿੰਦੀ ਆ ਵੀ ਸਾਨੂੰ ਉਹਨਾਂ ਦੀ ਬੇਲ ਕਰਨ 'ਚ ਜਾਂ ਉਹਨਾਂ ਦੇ ਰਿਹਾ ਕਰਨ ਸਾਨੂੰ ਕੋਈ ਇਤਰਾਜ਼ ਨਹੀਂ, ਤਾਂ ਅਸੀਂ ਉਹਦੇ ਤੇ ਉਹਨਾਂ ਨੂੰ ਪੰਜਾਬ 'ਚ ਵੀ ਸ਼ਿਫਟ ਕਰ ਦਿਆਂਗੇ, ਬਾਕੀ ਮੰਗਾਂ ਵੀ ਮੰਨ ਲਾਂਗੇ। ਪਰ ਪੰਜਾਬ ਇਹ ਹੈ ਜਿਹੜਾ ਉਹ ਅੜਿੱਕਾ ਬਣਿਆ ਹੋਇਆ। ਸੋ ਅਸੀਂ ਅੱਜ ਮੀਟਿੰਗ 'ਚ ਅਸੀਂ ਇਹ ਸਾਂਝੀ ਪ੍ਰੈਸ ਕਾਨਫਰੰਸ ਦੀ ਮੀਟਿੰਗ 'ਚ ਤਾਂ ਸ਼ਾਮਲ ਹੋਏ ਹਾਂ ਵੀ ਇੱਕ ਇੱਕ ਮੁੱਠਤਾ ਦਾ ਸੱਦਾ ਦਿੱਤਾ ਜਾ ਸਕੇ, ਇੱਕ ਮੁੱਠਤਾ ਦਾ ਪ੍ਰਗਟਾਵਾ ਕੀਤਾ ਜਾ ਸਕੇ, ਸਾਂਝੀਆਂ ਜਿਹੜੇ ਤੌਰ ਤੇ ਵੀ ਜਿੱਥੇ ਇੱਕ ਤੇ ਸੱਟ ਵੱਜਦੀ ਆ, ਦੂਜਾ ਨਾਲ ਖੜੇ। ਐ ਨਾ ਸਮਝ ਵੀ ਉਹ ਤੇ ਵੱਜੀ ਆ। ਜੇ ਇਹਨਾਂ ਤੇ ਕੌਮੀ ਇਨਸਾਫ ਮੋਰਚੇ ਤੇ ਸੱਟ ਵੱਜੀ ਆ ਤਾਂ ਅਸੀਂ ਇਹਨਾਂ ਦੇ ਨਾਲ ਖੜ ਕੇ, ਸਾਡੇ ਤੇ ਸੱਟ ਵੱਜੀ ਆ, ਇਹ ਨਾਲ ਖੜਨ। ਸੋ ਇਹ ਇੱਕ ਮੁੱਠ ਦਾ ਪ੍ਰਗਟਾਵਾ ਕਰਨ ਦੀ ਖਾਤਰ ਹੈਗੀ ਹੈ ਤੇ ਬਾਕੀ ਜਿਹੜੀ ਸਤਾਰਾਂ ਤਰੀਕ ਨੂੰ ਹੋਊਗੀ ਮੀਟਿੰਗ, ਉੱਤੇ ਚਰਚਾ ਹੋਊ, ਉਹਦੇ 'ਚ ਗਾਹਾਂ ਪ੍ਰੋਗਰਾਮ ਦਿੱਤਾ ਜਾਊਗਾ। ਅਸੀਂ ਵਾਅਦਾ ਕਰਦੇ ਹਾਂ ਵੀ ਉੱਥੇ ਜੋ ਸਾਡੀ ਜਥੇਬੰਦੀ ਨੂੰ, ਅਸੀਂ ਆਪਣਾ ਅੰਦੋਲਨ ਲੜ ਰਹੇ ਹਾਂ ਕਿਸਾਨ ਮੰਗਾਂ ਤੇ, ਇਹਨਾਂ ਮੰਗਾਂ ਦੇ ਸੰਬੰਧ 'ਚ ਵੀ ਜੋ ਸਾਨੂੰ ਕੰਮ ਦਿੱਤਾ ਜਾਊ ਉੱਥੇ, ਵੀ ਮੰਨ ਲਓ ਤੁਹਾਨੂੰ ਆਹ ਏਰੀਆ ਦੇਤਾ, ਤੁਹਾਨੂੰ ਖੇਤਰ ਦੇਤਾ, ਇੱਥੇ ਮੂਵਮੈਂਟ ਲੈ ਕੇ ਜਾਣੀ ਆ, ਅਸੀਂ ਉਹ ਨਿਭਾਵਾਂਗੇ ਤੇ ਇਹਨੂੰ ਇੱਕ ਮੁੱਠ ਦਾ ਪ੍ਰਗਟਾਵਾ ਕਰਦੇ ਹੋਏ ਸਰਕਾਰ ਨੂੰ ਮਜਬੂਰ ਕਰਾਂਗੇ ਵੀ ਉਹ ਇਹ ਮੰਗਾਂ ਮੰਨਣ ਲਈ ਮਜਬੂਰ ਹੋਵੇ, ਬਾਕੀ ਵਰਗਾਂ ਦੀਆਂ ਮੰਗਾਂ ਮੰਨਣ ਲਈ ਮਜਬੂਰ ਹੋਵੇ। ਧੰਨਵਾਦ।
ਡਾਕਟਰ ਸਾਹਿਬ।
ਦੇਖੋ, ਅਹ, ਇਹ ਮਸਲੇ 'ਚ ਮੈਂ ਇੱਕ ਉਦਾਹਰਣ ਦੇਣੀ ਚਾਹੁੰਦਾ ਕੌਮੀ ਇਨਸਾਫ ਮੋਰਚੇ ਦੇ ਮਸਲੇ 'ਚ। ਉਹ ਤੁਸੀਂ ਜਾਣਦੇ ਹੋ ਕਿ ਸੰਨ ਉੱਨੀ ਸੌ ਇਕਾਨਵੇਂ ਦੇ ਵਿੱਚ ਰਾਜੀਵ ਗਾਂਧੀ ਦਾ ਮਰਡਰ ਹੋਇਆ ਸੀ ਔਰ ਮਰਡਰ ਵੀ ਤਾਮਿਲਨਾਡੂ ਦੇ ਵਿੱਚ, ਉਦੋਂ ਜੋ ਲੰਕਾ ਦੇ ਵਿੱਚ ਲਹਿਰ ਚੱਲਦੀ ਸੀ, ਉਹਨਾਂ ਦੇ ਸਪੋਰਟਰਸ ਨੇ ਕੀਤਾ ਸੀ। ਛੱਬੀ ਜਾਣਿਆਂ ਨੂੰ ਮੌਤ ਦੀ ਸਜ਼ਾ ਹੋਈ, ਪਹਿਲਾਂ ਟਾਡਾ ਅਦਾਲਤ ਨੇ ਕੀਤੀ, ਫਿਰ ਉਹ ਚਾਰ ਦੀ ਮੌਤ ਦੀ ਸਜ਼ਾ ਰਹਿ ਗਈ, ਬਾਕੀਆਂ ਨੂੰ ਉਮਰ ਕੈਦ ਹੋ ਗਈ। ਉਸ ਤੋਂ ਬਾਅਦ ਉਹ ਸਾਰੇ ਹੀ ਤਾਮਿਲਨਾਡੂ ਦੀ ਸਰਕਾਰ ਨੇ ਰਿਕਮੈਂਡ ਕੀਤਾ, ਸਾਰਿਆਂ ਨੂੰ ਰਿਲੀਜ਼ ਕੀਤਾ ਗਿਆ ਔਰ ਸਾਰੇ ਘਰਾਂ ਨੂੰ ਵਾਪਸ ਚਲੇ ਗਏ ਸੀ। ਇੱਥੋਂ ਤੱਕ ਕਿ ਇੱਕ ਉਹਨਾਂ ਦੀ ਲ- ਲੜਕੀ ਸੀ, ਉਹਦਾ ਨਾਂ ਤਨੂ ਸੀ ਸ਼ਾਇਦ, ਉਹਦੇ ਜੇਲ੍ਹ ਦੇ ਵਿੱਚ ਬੱਚੀ ਵੀ ਹੋਈ ਸੀ, ਜਿਹੜੀ ਅੱਜ ਅੱਜ ਕੱਲ੍ਹ ਇੰਗਲੈਂਡ 'ਚ ਹੈ। ਇਹਨੂੰ ਮੈਂ ਤਾਂ ਪੈਰਲਲ ਰੱਖ ਰਿਹਾ, ਸਮਾਨਾਂਤਰ ਰੱਖ ਰਿਹਾ ਕਿ ਇਹੋ ਜਿਹਾ ਹੀ ਮਸਲਾ ਪੰਜਾਬ ਦੇ ਨਾ ਜਿਹੜੇ ਬੰਦੀ ਸਿੰਘ ਨੇ ਉਹਨਾਂ ਨਾਲ ਜੁੜਿਆ ਹੋਇਆ, ਕਿਉਂਕਿ ਇਹ ਵੀ ਕੋਈ ਬੇਅੰਤ ਸਿੰਘ ਦੇ ਮਰਡਰ ਦੇ ਨਾਲ ਅਹ, ਅਹ, ਦੀ ਸਜ਼ਾ ਭੁਗਤ ਰਿਹਾ, ਕੋਈ ਕਿਸੇ ਹੋਰ ਦੋਸ਼ ਸਜ਼ਾ ਭੁਗਤ ਰਿਹਾ। ਲੇਕਿਨ ਇੱਕ ਗੱਲ ਕਾਮਨ ਹੈ ਕਿ ਇਹਨਾਂ ਦੀਆਂ ਸਜ਼ਾਵਾਂ ਪੂਰੀਆਂ, ਉਹਦੇ 'ਚ ਵੀ ਉਹਦੇ ਵਿੱਚ ਵੀ ਉਹਨਾਂ ਨੇ ਅਪੀਲ ਕੀਤੀ ਸੀ ਵੀ ਸਾਡੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਸਾਨੂੰ ਛੱਡਦੇ ਕਿਉਂ ਨਹੀਂ? ਇਹਦੇ ਵਿੱਚ ਵੀ ਸਜ਼ਾਵਾਂ ਜਿਹੜੀਆਂ ਨੇ, ਜਿਹਨੂੰ ਉਮਰ ਕੈਦ ਚੌਦਾਂ ਸਾਲ ਦੀ ਹੁੰਦੀ ਹੈ ਜਾਂ ਉਹਦੇ ਤੋਂ ਹੁਣ ਤੀਹ ਤੀਹ ਬੱਤੀ ਬੱਤੀ ਸਾਲ ਸਜ਼ਾ ਪੂਰੀਆਂ ਹੋ ਗਏ। ਇਸ ਕਰਕੇ ਅਸੀਂ ਆਪਣੀਆਂ ਜਥੇਬੰਦੀ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਲੋਂ ਵੀ ਅਸੀਂ ਕੋਸ਼ਿਸ਼ ਕਰ ਰਹੇ ਕਿ ਸਾਰੀਆਂ ਅਸੀਂ ਇਹਦੇ ਜੁੜੀਏ। ਕਿਉਂ? ਕਿਉਂਕਿ ਪੰਜਾਬ ਦੀ ਕਿਸਾਨੀ ਦੀ ਜਿਹੜੀ ਬਹੁ ਗਿਣਤੀ ਹੈ, ਪੰਜਾਬ ਦੀ ਕਿਸਾਨੀ, ਉਹ ਇਹਨਾਂ ਮਸਲਿਆਂ ਦੇ ਨਾਲ, ਪੰਜਾਬ ਦੇ ਧੱਕਿਆਂ ਦੇ ਖਿਲਾਫ, ਪੰਜਾਬ ਨਾਲ ਹੁੰਦੇ ਵਿਤਕਰੇ ਦੇ ਖਿਲਾਫ, ਸਿੱਖ ਭਾਈਚਾਰੇ ਨਾਲ ਹੁੰਦੇ ਵਿਤਕਰੇ ਦੇ ਖਿਲਾਫ, ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਜਾਂ ਸ- ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਉਹਦੇ ਖਿਲਾਫ ਮੇਨਲੀ ਅਗਰ ਭੁਗਤਦੇ ਨੇ ਤਾਂ ਕਿਸਾਨ ਭੁਗਤਦੇ ਨੇ।
ਸੋ ਕਿਸਾਨਾਂ ਦਾ ਇਹਨਾਂ ਮਸਲਿਆਂ ਦੇ ਵਿੱਚ ਤੇ ਇਹ ਕਿਸਾਨੀ ਦੇ ਮਸਲਿਆਂ ਦੇ ਵਿੱਚ ਇੱਕ ਤਰ੍ਹਾਂ ਦਾ ਪੂਰਕ ਰੋਲ ਹੈ। ਔਰ ਮੈਂ ਵੀ ਜਥੇਬੰਦੀ ਵੱਲੋਂ ਅਸੀਂ ਸੋਚਦੇ ਹਾਂ ਕਿ ਕੌਮੀ ਇਨਸਾਫ ਮੋਰਚੇ ਦੇ ਵਿੱਚ ਅ- ਅਗਰ ਅਸੀਂ ਜਿਹੜੇ ਵੱਖਰੋ ਵੱਖਰੇ ਫੋਰਮਾਂ ਦੇ ਕਿਸਾਨ ਲੀਡਰ ਹੈ, ਸਾਨੂੰ ਇੱਕ ਸਾਂਝਾ ਮਤਲਬ ਕਿ ਪੂਰਕ ਦੇ ਤੌਰ ਤੇ ਪਲੇਟਫਾਰਮ ਹੈ, ਜਿੱਥੇ ਸਾਡੇ ਮਸਲੇ ਵੀ ਨੇ, ਮੁੱਦੇ ਵੀ ਨੇ ਤੇ ਜਿੱਥੇ ਅਸੀਂ ਲੜਾਈ ਵੀ ਸਾਂਝੀ ਪੰਜਾਬ ਦੇ ਲੋਕਾਂ ਨਾਲ ਲੜਾਂਗੇ, ਜਿਵੇਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਉੱਥੇ ਸਾਡੀ ਕਿਸਾਨਾਂ ਦੀ ਆਪਸ 'ਚ ਏਕਤਾ ਤੇ ਕਿਸਾਨਾਂ ਦੀ ਏਕਤਾ ਦੇ ਉੱਤੋਂ ਕੌਮੀ ਇਨਸਾਫ ਮੋਰਚੇ ਦਾ ਵਿਸ਼ਾਲ ਏਕਤਾ ਜਿਹੜੀ ਬਣਨ ਦੀਆਂ ਸੰਭਾਵਨਾਵਾਂ ਨੇ, ਜਿਹੜੀ ਇੱਕ ਦੂਸਰੇ ਦੇ ਪੂਰਕ ਅਸੀਂ ਹੋ ਕੇ ਇਸ ਨੂੰ ਮਜ਼ਬੂਤ ਕਰਾਂਗੇ, ਸਾਡੀ ਆਪਣੀ ਏਕਤਾ ਮਜ਼ਬੂਤ ਹੋਊਗੀ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਰਹੀਆਂ ਜਿਹੜੇ ਵੀ ਸਾਡੇ ਆਪਸ 'ਚ ਵਰਕ- ਫਰਕ ਨੇ, ਉਹਨਾਂ ਨੂੰ ਮਿਟਾਉਣ ਦੇ ਵਿੱਚ ਵੀ ਇਹ ਮੋਰਚਾ, ਕੌਮੀ ਇਨਸਾਫ ਮੋਰਚਾ ਆਪਣਾ ਯੋਗਦਾਨ ਪਾਊਗਾ। ਸੋ ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਚਾਹੇ ਉਹ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਾ ਮਸਲਾ ਹੈ, ਬੇਅਦਬੀਆਂ ਦੇ ਲਈ ਕੋਈ ਕਾਨੂੰਨ ਬਣੇ ਜਿਹੜਾ ਇਹ ਇਹ ਮਸਲਾ ਹੈ, ਜਾਂ ਜਿਹੜਾ ਜ਼ਬਰ ਸਰਕਾਰ ਕੀਤੀ ਹੈ ਕਿਸਾਨ ਅੰਦੋਲਨ ਦੇ ਉੱਤੇ ਉਹਦੇ ਖਿਲਾਫ ਲੜਨ ਦਾ ਮਾਮਲਾ ਹੈ, ਇਹਦੇ ਤੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਜਥੇਬੰਦੀਆਂ ਵੱਲੋਂ ਤਮਾਮ ਸਿੱਖ ਸੰਸਥਾਵਾਂ, ਸੰਪਰਦਾਵਾਂ, ਸ਼ਖਸੀਅਤਾਂ, ਮਜ਼ਦੂਰ, ਕਲਾ, ਕਿਸਾਨ, ਮੁਲਾਜ਼ਮ ਤੇ ਮੱਧ ਵਰਗ ਦੀਆਂ ਦੁਕਾਨਦਾਰਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਸੱਦਾ ਦਿੰਦੇ ਹਾਂ ਕਿ ਆਓ ਸਤਾਰਾਂ ਤਰੀਕ ਨੂੰ ਆਪਾਂ ਪ੍ਰੈਸ ਕਾਨ ਆਪਣੀ ਮੀਟਿੰਗ ਜਿਹੜੀ ਵੱਡੀ ਸਰਬ ਸਾਂਝੀ ਮੀਟਿੰਗ ਅਸੀਂ ਕਰ ਰਹੇ ਹਾਂ ਕਿਸਾਨ ਭਵਨ ਚੰਡੀਗੜ੍ਹ ਦੇ ਪੈਂਤੀ ਸੈਕਟਰ ਦੇ ਵਿੱਚ, ਉੱਥੇ ਆ ਕੇ ਆਪਾਂ ਅਗਲੇ ਮੋ ਇੱਕ ਕੌਮੀ ਇਨਸਾਫ ਮੋਰਚੇ ਦੀਆਂ ਮੰਗਾਂ ਤੇ ਮੁੱਦਿਆਂ ਨੂੰ ਜਿਹੜਾ ਸਵਾ ਦੋ ਸਾਲ ਤੋਂ ਚੱਲ ਰਿਹਾ ਹੈ, ਕੇਂਦਰ ਤੇ ਪ- ਅ, ਪੰਜਾਬ ਸਰਕਾਰ ਤੇ ਦਬਾਅ ਪਾ ਕੇ ਮੁੱਖ ਮੰਗ ਹੈ ਜਿਹੜੀ ਸਾਡੀ ਕਿ ਸਾਡੇ ਬੰਦੀ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਨਾਲ ਬੇਅਦਬੀਆਂ ਦੇ ਮਸਲੇ ਨੂੰ ਜੋੜ ਕੇ ਉਹਨਾਂ ਨੂੰ ਪੂਰਾ ਕਰਾ ਸਕੀਏ। ਇਹ ਸਤਾਰਾਂ ਤਰੀਕ ਦੀ ਮੀਟਿੰਗ ਦੇ ਵਿੱਚ ਅਸੀਂ ਲਗਾਤਾਰ ਕੌਮੀ ਇਨਸਾਫ ਮੋਰਚੇ ਦਾ ਇੱਕ ਹਿੱਸਾ ਬਣ ਕੇ ਕੰਮ ਕਰਦੇ ਆ ਰਹੇ ਹਾਂ ਔਰ ਮੈਨੂੰ ਪੂਰੀ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਦੋਂ ਤਮਾਮ ਜਥੇਬੰਦੀਆਂ ਇਕੱਠੀਆਂ ਹੋ ਕੇ ਕੌਮੀ ਇਨਸਾਫ ਮੋਰਚੇ ਦੇ ਅੰਦੋਲਨ ਦੇ ਵਿੱਚ ਭਾਗ ਲੈਣਗੀਆਂ ਤਾਂ ਪੰਜਾਬ ਦੇ ਅੰਦਰ, ਕਿਉਂਕਿ ਸ਼ੁਰੂ ਤੋਂ ਹੀ ਪੰਜਾਬ ਦੇ ਅੰਦਰ ਜਿਹੜੀ ਇਹ ਬੇ- ਬੇਇਨਸਾਫੀ ਦੇ ਖਿਲਾਫ, ਲੁੱਟ ਖੋਹ ਦੇ ਖਿਲਾਫ ਇੱਕ ਲੜਾਈ ਦਾ ਇਤਿਹਾਸ ਹੈ। ਔਰ ਇਸ ਇਤਿਹਾਸ ਦੇ ਵਿੱਚ ਮੈਂ ਇਹ ਕਹੂੰਗਾ ਕਿ ਅੱਜ ਸਾਡੇ ਨਾਲ ਇੱਥੇ ਪੋਲੀਟੀਕਲ ਵੀ, ਸਾਡੀਆਂ ਕਿਸਾਨ ਜਥੇਬੰਦੀਆਂ ਵੀ, ਸਾਡੇ ਬਲਕਿ ਅ, ਸ- ਸਾਡੇ ਸੰਤ ਸਮਾਜ ਦੇ ਨੁਮਾਇੰਦੇ ਵੀ, ਪੋਲੀਟੀਕਲ ਨੁਮਾਇੰਦੇ ਵੀ, ਸਾਰੇ ਇਕੱਠੇ ਹੋ ਕੇ ਇਸ ਮੋਰਚੇ ਦੇ ਅਸੀਂ ਜ਼ਰੂਰ ਕਾਮਯਾਬ ਹੋਵਾਂਗੇ। ਔਰ ਪੰਜਾਬ ਦੀ ਇਹ ਖਾਸੀਅਤ ਹੈ ਕਿ ਜਦੋਂ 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 ਵੀ ਇਹਨਾਂ ਨੇ, ਚਾਹੇ ਤੁਸੀਂ ਪੁਰਾਣਾ ਇਤਿਹਾਸ ਦੇਖ ਲਓ, ਵੀ ਪੰਜਾਬੀਆਂ ਨੇ ਹੀ ਲੁਟੇਰਿਆਂ ਨੂੰ, ਜਾਬਰਾਂ ਨੂੰ ਪਿੱਛੇ ਧੱਕਿਆ ਸੀ, ਪੰਜਾਬੀਆਂ ਨੇ ਹੀ ਪ- ਇਸ ਦੇਸ਼ ਦੀ ਇੱਕ ਅਣਖ ਨੂੰ ਬਚਾ ਕੇ ਰੱਖਿਆ ਔਰ ਪੰਜਾਬੀ ਹੀ ਇਹਨਾਂ ਮੁੱਦਿਆਂ ਦੇ ਉੱਤੇ ਵੀ ਲ- ਲੜ ਕੇ, ਖਾਸ ਕਰਕੇ ਸਿੱਖ ਭਾਈਚਾਰੇ ਦੀ ਜਿਹੜੀ ਸਾਡੀ ਤਾਕਤ ਹੈ, ਇਕਜੁੱਟਤਾ ਹੈ, ਇਹਨਾਂ ਨਾਲ ਹੁੰਦੇ ਵਿਤਕਰੇ ਦੇ ਖਿਲਾਫ ਲੜਨ ਦਾ ਜਿਹੜਾ ਇੱਕ ਅ, ਮੱਦ ਹੈ ਉਹ ਹੈਗਾ। ਇਹਨੂੰ ਅੱਜ ਪਛਾਣਨ ਦੀ ਲੋੜ ਹੈ ਤੇ ਇਕੱਠੇ ਹੋ ਕੇ ਤੇ ਲੜਨ ਦੀ ਲੋੜ ਹੈ। ਔਰ ਸੱਦਾ ਦਿੰਦੇ ਹਾਂ ਅਸੀਂ ਤਮਾਮ ਸੰਸਥਾਵਾਂ ਤੇ ਸੰਪਰਦਾਵਾਂ ਤੇ ਜਥੇਬੰਦੀਆਂ ਤੇ ਵਿਅਕਤੀਆਂ ਨੂੰ, ਜਿਵੇਂ ਪ੍ਰੋਫੈਸਰ ਬਾਬਾ ਸਿੰਘ ਨੇ ਇੱਥੇ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਨੇ, ਵੱਖ-ਵੱਖ ਜਿਵੇਂ ਬਲਵਿੰਦਰ ਸਿੰਘ ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਵੱਖ-ਵੱਖ ਕਿਸ ਸਾਡੇ ਸਟੇਟ 'ਚ ਲੋਕ ਆਏ ਹੋਏ ਨੇ ਇੱਥੇ। ਅੱਜ ਦੀ ਪ੍ਰੈਸ ਕਾਨਫਰੰਸ, ਫਿਰ ਮੈਂ ਕਹਿੰਦਾ ਕਿ ਸਤਾਰਾਂ ਤਰੀਕ ਦੀ ਸਰਬ ਸਾਂਝੀ ਜਿਹੜੀ ਬੈਠਕ ਹੈ ਉਹਨੂੰ ਕਾਮਯਾਬ ਕਰੀਏ ਤੇ ਬੈਠਕ ਦੇ ਵਿੱਚੋਂ ਅਗਲੇ ਅੰਦੋਲਨ ਦਾ ਜਿਹੜਾ ਐਲਾਨ ਹੈ ਜਿਹੜਾ ਹੋਊਗਾ।
ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਵੱਖ-ਵੱਖ ਧਾਰਮਿਕ, ਰਾਜਨੀਤਿਕ ਔਰ ਨਾਲ-ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ, ਜਿਨ੍ਹਾਂ ਦਾ ਸਾਰਿਆਂ ਦਾ ਹੀ ਸੁਨੇਹਾ ਹੈ ਕਿ ਆਉਣ ਵਾਲੀ ਸਤਾਰਾਂ ਤਰੀਕ ਨੂੰ ਜੋ ਕਿਸਾਨ ਭਵਨ ਵਿਖੇ ਸਾਰੀਆਂ ਸਰਬ ਸਾਂਝੀ ਇੱਕ ਮੀਟਿੰਗ ਬੁਲਾਈ ਗਈ ਹੈ, ਉਹ 'ਚ ਵੱਧ ਚੜ੍ਹ ਕੇ ਪਹੁੰਚਣ। ਮੈਂ ਵੀ ਆਪਣੇ ਵੱਲੋਂ, ਸਾਧ ਸਮਾਜ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਜਿਨ੍ਹਾਂ ਦਾ ਅਖਲਾਕੀ ਤੌਰ ਤੇ ਫਰਜ਼ ਬਣਦਾ ਹੈ, ਉਹ ਸਾਰੇ ਜਣੇ ਪਹੁੰਚਣ ਦੀ ਸਾਧ ਸੰਗਤ ਦੀ ਕੋਸ਼ਿਸ਼ ਕਰੀਏ। ਵੱਡੀ ਬੇਨਤੀ ਹੈ, ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਚੱਲਦਿਆਂ ਨੂੰ ਹੋ ਗਿਆ ਤਕਰੀਬਨ ਦਸ ਸਾਲ ਹੋ ਜਾਣੇ ਜੂਨ ਦੇ ਵਿੱਚ ਜਾ ਕੇ। ਬਹੁਤ ਸਾਰਿਆਂ ਨੇ ਅਸੀਂ ਉਹ ਦੇਖਿਆ, ਤਕਰੀਬਨ ਇੱਕ ਜੂਨ ਤੋਂ ਲੈ ਕੇ ਅਸੀਂ ਉਹ ਸਾਰਾ ਸੰਘਰਸ਼ ਹੰਢਾਇਆ, ਕਿਸੇ ਸਰਕਾਰ ਨੇ ਵੀ ਇਨਸਾਫ ਨਹੀਂ ਦਿੱਤਾ। ਉਹ ਕਿਉਂ ਨਹੀਂ ਦਿੱਤਾ? ਕਿਉਂਕਿ ਸਾਡੀ ਕਿਤੇ ਨਾ ਕਿਤੇ ਏਕਤਾ ਵਿੱਚ ਫਰਕ ਰਿਹਾ ਹੈ, ਸਾਡੇ ਵਿੱਚ ਆਪਸ ਵਿੱਚ ਹੀ ਮਤਭੇਦ ਕਰਕੇ ਹੋ ਗਿਆ। ਹੁਣ ਸੋ ਸਾਰੀਆਂ ਕਿਸਾਨ, ਧਾਰਮਿਕ ਔਰ ਜਿੰਨੇ ਵੀ ਅਸੀਂ ਇਕੱਠੇ ਹੋਏ ਆ, ਇੱਕ ਵੱਡਾ ਹੰਭਲਾ ਹੋਰ ਵੀ ਇਕੱਠੇ ਹੋ ਕੇ ਮਾਰੀਏ ਤਾਂ ਆਉਣ ਵਾਲਾ ਭਵਿੱਖ ਚੰਗਾ ਹੋਵੇਗਾ। ਸਾਰਿਆਂ ਨੇ ਵੱਧ ਤੋਂ ਵੱਧ ਸਤਾਰਾਂ ਤਰੀਕ ਨੂੰ ਜਿੰਨੇ ਵੀ ਧਾਰਮਿਕ ਸ਼ਖਸੀਅਤਾਂ ਨੇ, ਆਪਾਂ ਕਿਸਾਨ ਭਵਨ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਦਰਸ਼ਨਪਾਲ ਜੀ ਨੇ, ਸਰਦਾਰ ਸੁਰਜੀਤ ਸਿੰਘ ਫੂਲ, ਬਲਵਿੰਦਰ ਸਿੰਘ ਜੀ ਨੇ ਸਾਰਾ ਪੱਖ ਸਪਸ਼ਟ ਕਰ ਦਿੱਤਾ। ਮੈਂ ਕੌਮੀ ਇਨਸਾਫ ਮੋਰਚੇ ਦੇ ਬੁਲਾਰੇ ਦੇ ਤੌਰ ਤੇ ਇੱਕ ਗੱਲ ਸਪਸ਼ਟ ਕਰਨਾ ਚਾਹੁੰਦਾ ਕਿ ਵੱਖ-ਵੱਖ ਜਥੇਬੰਦੀਆਂ ਦੇ ਕੁਝ ਨਿਸ਼ਾਨਿਆਂ 'ਚ, ਕੁਝ ਵਿਚਾਰਧਾਰਾਵਾਂ 'ਚ ਅੰਤਰ ਹੋ ਸਕਦੇ ਹਨ, ਪਰ ਕੌਮੀ ਇਨਸਾਫ ਮੋਰਚੇ ਦਾ ਜੋ ਪ੍ਰੋਗਰਾਮ ਆ, ਉਹਨਾਂ ਸਾਰੀਆਂ ਵਿਚਾਰਧਾਰਾਵਾਂ ਤੇ ਆਪਣੇ ਨਿਸ਼ਾਨਿਆਂ ਨੂੰ ਪਾਸੇ ਰੱਖ ਕੇ ਘੱਟ ਤੋਂ ਘੱਟ ਸਾਂਝੇ ਪ੍ਰੋਗਰਾਮ ਦੇ ਉੱਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਬਹੁਤ ਵੱਡਾ ਅੰਦੋਲਨ, ਘਰ ਘਰ ਨੂੰ ਅੰਦੋਲਨ ਦਾ ਹਿੱਸਾ ਬਣਾਉਣ ਵੱਲ ਵਧ ਰਹੇ ਹਾਂ, ਜਿਹਦੇ ਪੰਜਾਬ ਦੇ ਸਮੁੱਚੇ ਭਾਈਚਾਰੇ, ਭਾਵੇਂ ਹਿੰਦੂ ਭਾਈਚਾਰਾ, ਭਾਵੇਂ ਉਹਦਾ ਕਿੱਤਾ ਮੁੱਖ ਤੌਰ ਤੇ ਵਪਾਰ ਹੈ, ਕਿਸਾਨੀ ਆ, ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੀ ਇੱਕ ਬਹੁਤ ਵੱਡੀਆਂ ਸ਼ਕਤੀ ਅੱਜ ਪੰਜਾਬ ਦੀ। ਇਸੇ ਤਰ੍ਹਾਂ ਦਲਿਤ ਜਥੇਬੰਦੀਆਂ ਨਾਲ, ਬਹੁਜਨ ਸਮਾਜ ਪਾਰਟੀ ਨਾਲ ਵੀ ਸਾਡੀ ਗੱਲ ਹੋ ਚੁੱਕੀ ਹੈ। ਸਾਡਾ ਯਤਨ ਹੈ ਕਿ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਕੁਛ ਜਿਹੜੇ ਕੋਈ ਮੁੱਦੇ ਆ ਉਹਨਾਂ ਬਾਰੇ ਵਿਚਾਰ ਸਕਦੇ ਆ। ਵਾਧਾ ਘਾਟਾ ਵੀ ਹੋ ਸਕਦਾ ਹੈ, ਘਾਟਾ ਤਾਂ ਇਹ ਕੋਈ ਹੋਣਾ ਨਹੀਂ, ਵਾਧਾ ਜਿਵੇਂ ਕੁਛ ਅੰਮ੍ਰਿਤਸਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਿਚਾਰ ਆਇਆ ਇਸੇ ਤਰ੍ਹਾਂ ਇੱਕ ਮੁੱਦਾ ਜਿਹੜਾ ਟਰਾਲੀ ਚੋਰੀਆਂ ਕੀਤੀਆਂ ਗਈਆਂ, ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ, ਅਖਲਾਕੀ ਜਿਹੜੀ ਹੀਨਤਾ ਹੈ ਉਹਦਾ ਸਿਰਾ ਲੱਗਿਆ ਕਿਸਾਨ ਅੰਦੋਲਨ ਤੇ, ਉਹਨਾਂ ਬਾਰੇ ਲੋਕ ਰਾਏ ਉਭਾਰਨ ਦਾ ਉਹ ਫੈਸਲਾ ਸਤਾਰਾਂ ਤਰੀਕ ਨੂੰ ਅਸੀਂ ਕਰਨੇ ਆ। ਮੈਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਆਪਣੀਆਂ ਸਾਰੀਆਂ ਗੱਲਾਂ ਮਤਭੇਦਾਂ ਨੂੰ ਪਾਸੇ ਛੱਡ ਕੇ ਪੰਜਾਬ ਦੇ ਜਿਹੜੇ ਅਣਖੀ ਲੋਕ ਆ, ਜਿਹੜੇ ਇਸ ਦੇਸ਼ ਦੇ ਸਿਸਟਮ ਦੇ ਵਿਰੁੱਧ ਲੜਨਾ ਚਾਹੁੰਦੇ ਆ ਤੇ ਉਹ ਲੜਾਈ ਪੰਜਾਬ ਤੋਂ ਸ਼ੁਰੂ ਕਰਕੇ ਜਿੱਤਣਾ ਚਾਹੁੰਦੇ ਆ, ਪੰਜਾਬ ਦੇ ਗੱਦਾਰਾਂ ਤੋਂ ਬਿਨਾਂ। ਪੰਜਾਬ ਦੇ ਗੱਦਾਰ ਕੌਣ ਆ ਉਹ ਪ੍ਰੈਸ ਨੂੰ ਵੀ ਪਤਾ ਹੈ, ਪੰਜਾਬ ਦੇ ਲੁਟੇਰੇ ਕੌਣ ਆ ਉਹ ਸਭ ਨੂੰ ਪਤਾ ਹੈ ਤੇ ਜਿਨ੍ਹਾਂ ਨੇ ਲੁੱਟਿਆ ਉਹਨਾਂ ਦੀ ਆਤਮਾ ਨੂੰ ਵੀ ਪਤਾ ਹੈ। ਉਹਨਾਂ ਤੋਂ ਬਿਨਾਂ ਅਸੀਂ ਘਰ ਘਰ ਜਾ ਕੇ, ਹਰ ਇੱਕ ਜਥੇਬੰਦੀ ਦੇ ਕੋਲੇ ਜਾ ਕੇ, ਇਸ ਅੰਦੋਲਨ ਨੂੰ ਘਰ ਘਰ ਦਾ ਹਿੱਸਾ ਬਣਾ ਕੇ ਪੂਰੀ ਨਿਮਰਤਾ ਨਾਲ ਹਰੇਕ ਵਿਅਕਤੀ ਕੋਲੇ, ਹਰੇਕ ਸ਼ਖਸੀਅਤ ਕੋਲੇ, ਹਰੇਕ ਜਥੇਬੰਦੀ ਕੋਲੇ, ਹਰੇਕ ਕਿੱਤੇ ਕੋਲੇ, ਹਰੇਕ ਧਾਰਮਿਕ ਆਗੂ ਕੋਲੇ, ਜਿਨ੍ਹਾਂ ਦਾ ਪੰਜਾਬ ਨਾਲ ਤੇ ਮਨੁੱਖਤਾ ਨਾਲ ਕੋਈ ਪ੍ਰੇਮ ਹੈ, ਉਹਦੀ ਘਰ ਘਰ ਜਾ ਕੇ ਮਿੰਨਤ ਕਰਾਂਗੇ। ਕਿਸਾਨ ਯੂਨੀਅਨ ਦੇ ਆਗੂਆਂ ਦੇ ਨਾਲ ਜਿਹੜਾ ਇਹ ਅੰਦੋਲਨ ਨੂੰ ਬਹੁਤ ਵੱਡਾ ਅੱਗੇ ਵਧੇਗਾ। ਅਸੀਂ ਸਾਰੇ ਇਕੱਠੇ ਹੋ ਕੇ ਸਾਰੇ ਸਾਂਝੇ ਮੁੱਦਿਆਂ ਦੇ ਉੱਤੇ ਲੜਾਈ ਲੜਾਂਗੇ। ਹੁਣ ਮੈਂ ਸਰਦਾਰ ਪਰਮਿੰਦਰ ਸਿੰਘ
ਅਕਾਲ ਜੀ। ਅੱਜ ਅਸੀਂ ਇੱਥੇ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਜੋ ਅਸੀਂ ਸਤਾਰਾਂ ਤਰੀਕ ਨੂੰ ਚੰਡੀਗੜ੍ਹ ਵਿਖੇ ਇੱਕ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਕਰਕੇ ਇੱਕ ਅਸੀਂ ਪ੍ਰੋਗਰਾਮ ਉਲੀਕ ਰਹੇ ਹਾਂ, ਉਹਦੇ ਸੰਬੰਧ ਵਿੱਚ ਇਕੱਤਰ ਹੋਏ ਹਾਂ। ਮੈਂ ਇਹ ਗੱਲ ਕਰਾਂਗਾ ਕਿ ਜਿਹੜੇ ਸਾਡੇ ਬੰਦੀ ਸਿੰਘ ਹੈ, ਉਹ ਬੱਤੀ ਬੱਤੀ ਸਾਲ ਤੋਂ, ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਹੈ। ਇੱਕ ਪਾਸੇ ਸਾਡਾ ਦੇਸ਼ ਹੈ ਜਿਹੜਾ ਉਹ ਡੈਮੋਕ੍ਰੈਟਿਕ ਦੇਸ਼ ਹੈ, ਇੱਥੇ ਸਾਰਿਆਂ ਨੂੰ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ। ਇੱਕ ਪਾਸੇ ਸਾਧਵੀ ਸਾਧਵੀ ਪ੍ਰਗਿਆ ਵਰਗਿਆਂ ਨੂੰ ਐਮਪੀ ਬਣਾ ਕੇ ਮੰਤਰੀ ਵੀ ਬਣਾਇਆ ਜਾਂਦਾ ਹੈ, ਜਿਹੜੇ ਮਾਲੇਗਾਂਵ ਬੰਬ ਧਮਾਕਿਆਂ ਦੇ ਵਿੱਚ ਸ਼ਾਮਲ ਸੀ। ਦੂਸਰੇ ਪਾਸੇ ਜੇ ਕੋਈ ਘੱਟ ਗਿਣਤੀ ਨਾਲ ਸੰਬੰਧਿਤ ਸਾਡੇ ਸਿੱਖ ਜੇਲ੍ਹਾਂ 'ਚ ਬੈਠੇ ਹੈ, ਜਿਨ੍ਹਾਂ ਨੇ ਜਿੰਨੀ ਕਾਨੂੰਨ ਦੇ ਅਨੁਸਾਰ ਉਹਨਾਂ ਨੂੰ ਸਜ਼ਾ ਬਣਦੀ ਸੀ ਉਸ ਤੋਂ ਦੁੱਗਣੀ ਦੁੱਗਣੀ ਵੀ ਭੁਗਤ ਲਈ, ਉਹਨਾਂ ਦਾ ਹੱਕ ਨਹੀਂ ਬਣਦਾ ਕਿ ਉਹ ਆਪਦੀ ਜ਼ਿੰਦਗੀ ਆ ਕੇ ਬਸਰ ਕਰ ਸਕਣ। ਇਹ ਅਸੀਂ ਚਾਹੁੰਦੇ ਹਾਂ ਸਾਰੇ ਕਿ ਸਾਡੇ ਬੰਦੀ ਸਿੰਘ ਰਿਹਾ ਹੋਣ। ਅਸੀਂ ਇੱਥੋਂ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅੱਜ ਦੇ ਜੋ ਸਰਕਾਰ ਹੈ ਭਗਵੰਤ ਮਾਨ ਦੀ, ਉਹਦੀ ਨੀਅਤ ਦੇ ਵਿੱਚ ਖੋਟ ਹੈ, ਉਹਦੀ ਨੀਤੀ ਕੁਝ ਹੋਰ ਹੈ, ਉਹਦੀ ਨੀਅਤ ਹੋਰ ਹੈ। ਉਹਨੇ ਪ੍ਰੈਸ 'ਚ ਜਾਂ ਪਿਛਲੇ ਸਮੇਂ 'ਚ ਜਦੋਂ ਸਰਕਾਰ ਹੋਂਦ 'ਚ ਆਈ ਹੈ ਤਾਂ ਉਹਨਾਂ ਨੇ ਬੰਦੀ ਸਿੰਘਾਂ ਦੀ ਵੀ ਗੱਲ ਕਰੀ। ਉਹਨਾਂ ਨੇ ਕਿਹਾ ਕਿ ਚਾਰ ਹਫ਼ਤਿਆਂ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਦੇ ਦਿਆਂਗੇ। ਉਲਟਾ ਉਮਰਾ ਨੰਗਲ ਵਰਗਿਆਂ ਨੂੰ ਦੁਬਾਰਾ ਡੀਜੀਪੀ ਲਾਤਾ, ਸਸਪੈਂਡ ਹੋਇਆਂ ਨੂੰ ਵੀ। ਇਹ ਸਾਨੂੰ ਉਹਦਾ ਖਮਿਆਜਾ ਦਿੱਤਾ ਹੈ। ਨਾਲ ਹੀ ਮੈਂ ਕਹੂੰਗਾ ਕਿ ਕਿਸਾਨਾਂ ਨੂੰ ਉਹਦੀ ਨੀਤੀ ਕਿਉਂ ਮਾੜੀ ਹੈ। ਅੱਜ ਤੱਕ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਕਿ ਕਿਸਾਨਾਂ ਨੂੰ ਬੁਲਾ ਕੇ ਸੱਦੇ ਲਈ, ਉਹਨਾਂ ਨਾਲ ਗੱਲਬਾਤ ਲਈ ਉਹਨਾਂ ਨੂੰ ਗ੍ਰਿਫਤਾਰ ਕਰਿਆ ਹੋਵੇ। ਉਹਨਾਂ ਦਾ ਸੰਘਰਸ਼ ਇਸ ਤਰ੍ਹਾਂ ਜੋ ਕੁਚਲਿਆ, ਉਹ ਇੱਕ ਦਮਨਕਾਰੀ ਨੀਤੀ ਸੀ ਜੋ ਕਿ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਨਹੀਂ ਕੀਤੀ, ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਕੀਤੀ ਹੈ। ਇੱਥੋਂ ਤੱਕ ਕਿ ਜੇਕਰ ਕਿਸਾਨਾਂ ਦੀਆਂ ਉੱਥੇ ਸੰਘਰਸ਼ ਜੋ ਉਸ ਨੂੰ ਸੰਘਰਸ਼ ਨੂੰ ਚੁਕਾਇਆ ਗਿਆ ਤਾਂ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਸਾਰੇ ਮਾਲੀ ਜੋ ਉੱਥੇ ਸਮਾਨ ਸੀ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਸੀ, ਤੇ ਕਿਉਂ ਨਾ ਪੁਲਿਸ ਤੇ ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਦੀ ਜੇ ਨੀਤੀ ਸਹੀ ਸੀ, ਕਿਉਂ ਨਾ ਪੁਲਿਸ ਤੇ ਪਰਚੇ ਦਿੱਤੇ ਗਏ? ਜਿਹੜਾ ਮਨਦੀਪ ਸਿੰਘ ਸਿੱਧੂ ਡੀਆਈਜੀ ਉੱਥੇ ਕਹਿੰਦਾ ਸੀ ਕਿ ਸਾਡੀ ਵੱਡੀ ਗਿਣਤੀ ਦੇ ਵਿੱਚ ਫੋਰਸ ਆ, ਤੁਸੀਂ ਥੋੜ੍ਹੀ ਗਿਣਤੀ ਚੋਂ ਤੁਸੀਂ ਗ੍ਰਿਫਤਾਰੀਆਂ ਦੇ ਦਿਓ। ਜਦੋਂ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਤਾਂ ਪੁਲਿਸ ਤੇ ਸਰਕਾਰ ਦੇ ਜੋ ਮੈਂ ਕਹੂੰਗਾ ਉਹਨਾਂ ਦੇ ਵਲੰਟੀਅਰ, ਉਹਨਾਂ ਦੇ ਘਰਾਂ ਚੋਂ ਕਿਸਾਨਾਂ ਦਾ ਸਮਾਨ ਮਿਲ ਰਿਹਾ ਹੈ, ਕਿਸਾਨਾਂ ਦੀਆਂ ਟਰਾਲੀਆਂ ਮਿਲ ਰਹੀਆਂ। ਕਿੱਡੀ ਨਮੋਸ਼ੀ ਦੀ ਗੱਲ ਹੈ ਕਿ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਸਾਰੀ ਦੁਨੀਆ ਦੇ ਵਿੱਚ ਸਾਡੇ ਪੰਜਾਬੀਆਂ ਦਾ ਸਿਰ ਨੀਵਾਂ ਕੀਤਾ। ਅਸੀਂ ਪੰਜਾਬੀਆਂ ਨੇ ਹਰ ਵੇਲੇ ਕੁਰਬਾਨੀਆਂ ਕੀਤੀਆਂ, ਅਸੀਂ ਕਿਸੇ ਪੱਖੋਂ ਦੁਨੀਆ ਦੇ ਵਿੱਚ ਅਸੀਂ ਦੁਨੀਆ ਦਾ ਢਿੱਡ ਭਰਿਆ, ਪਰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਾਨੂੰ ਪੰਜਾਬੀ ਨੂੰ ਚੋਰ ਪੇਸ਼ ਕੀਤਾ ਜਾ ਰਿਹਾ ਹੈ ਕਿ ਆਹ ਟਰਾਲੀਆਂ ਚੋਰੀ ਕੀਤੀਆਂ, ਕਿਹਨੇ ਕਰੀਆਂ? ਉਹ ਆਮ ਆਦਮੀ ਪਾਰਟੀ ਸਰਕਾਰ ਨੇ। ਬਦਨਾਮ ਪੰਜਾਬ ਹੋ ਰਿਹਾ ਹੈ। ਇਹ ਦਮਨਕਾਰੀ ਨੀਤੀ ਕੱਲੇ ਕੋਈ ਵੀ ਘੋਲ ਕਰਦਾ, ਚਾਹੇ ਕਿਸਾਨ ਕਰਦੇ ਆ, ਚਾਹੇ ਸਿੱਖ ਜਥੇਬੰਦੀਆਂ ਕਰਦੀਆਂ, ਸਾਡੇ ਤੇ ਨਹੀਂ, ਇਹ ਦਮਨਕਾਰੀ ਨੀਤੀ ਪ੍ਰੈਸ ਤੇ ਵੀ ਚੱਲਦੀ ਹੈ। ਜਿਹੜੀ ਪ੍ਰੈਸ ਨੇ ਇਹਨਾਂ ਨੂੰ ਸਰਕਾਰ ਦੇ ਵਿੱਚ ਲਿਆਂਦਾ, ਵਿਰੋਧੀ ਪਾਰਟੀਆਂ ਦਾ ਉਹਨਾਂ ਨੇ ਕੱਚਾ ਚਿੱਠਾ ਨੰਗਾ ਕਰਕੇ, ਤੇ ਇਹ ਉਹਨਾਂ ਪੱਤਰਕਾਰਾਂ ਤੇ ਪਰਚਾ ਦੇ ਦਿੰਦੇ ਆ। ਕਿਹੜੀ ਨੀਤੀ ਹੈ ਇਹ? ਇਹ ਫਰਜ਼ ਬਣਦਾ ਕਿ ਸਰਕਾਰ ਦਾ, ਜੇ ਸਰਕਾਰ ਕੋਈ ਕਿਤੇ ਗਲਤ ਕੰਮ ਕਰਦੀ ਹੈ, ਪ੍ਰੈਸ ਦਾ ਰੋਲ ਹੈ ਕਿ ਪ੍ਰੈਸ ਉਸ ਗੱਲ ਨੂੰ ਦੁਨੀਆ ਦੇ ਸਾਹਮਣੇ ਲਿਆਵੇ, ਲੋਕਾਂ ਦੀ ਕਚਹਿਰੀ ਦੇ ਵਿੱਚ ਲਿਆਵੇ, ਤੇ ਉਹ ਪੱਤਰਕਾਰਾਂ ਤੇ ਪਰਚੇ ਦੇ ਦਿੱਤੇ ਜਾਂਦੇ ਆ। ਐਡੀ ਹਾਸੋਹੀਣੀ ਗੱਲ। ਇਸ ਕਰਕੇ ਅਸੀਂ ਇਸ ਤੇ ਹੁਣ ਸਾਰੀਆਂ ਜਥੇਬੰਦੀਆਂ ਰਲ ਕੇ ਇੱਕ ਵੱਡਾ ਸੰਘਰਸ਼ ਉਲੀਕਾਂਗੇ, ਤਾਂ ਸਰਕਾਰ ਨੂੰ ਇਹਨਾਂ ਮੁੱਦਿਆਂ ਤੇ ਅਸੀਂ ਝੁਕਾਵਾਂਗੇ ਕਿ ਜਿਹੜੇ ਸਾਡੇ ਇਹ ਮੁੱਦੇ ਆ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਹੋਣ, ਕਿਸਾਨਾਂ ਦੇ ਹੋਣ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੇ ਹੋਣ, ਜਿੰਨੇ ਸਾਡੇ ਮੁੱਦੇ ਆ ਜਿਨ੍ਹਾਂ ਤੇ ਅਸੀਂ ਸਾਰੇ ਇਕੱਠੇ ਚੱਲ ਸਕਦੇ ਹਾਂ, ਅਸੀਂ ਸਿਰ ਜੋੜ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।